ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਰਾਮਪੁਰਾ ਫੂਲ, ਜਿਹੜੀ ਕਿ ਹਰੇਕ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੈ ਇਹ ਮੰਡੀ, ਤੇ ਅੱਜ ਇਹ ਮੰਡੀ ਨਹੀਂ ਲੱਗੀ। ਤੁਸੀਂ ਦੇਖ ਸਕਦੇ ਹੋ ਮੰਡੀ ਖਾਲੀ ਪਈ ਹੈਗੀ, ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰਾ ਮਾਹੌਲ ਖਾਲੀ ਪਈ ਹੈ ਮੰਡੀ। ਤੇ ਇੱਕ ਤਰੀਕ ਤਾਈਂ ਮੰਡੀਆਂ ਬੰਦ ਦਾ ਐਲਾਨ ਸੀਗਾ, ਤੇ ਹੋ ਸਕਦਾ ਇਸ ਤੋਂ ਬਾਅਦ ਮੰਡੀਆਂ ਲੱਗਣੀਆਂ ਸ਼ੁਰੂ ਹੋ ਜਾਣ। ਤੇ ਇਹ ਐਂਟਰੀ ਗੇਟ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰਾ ਖਾਲੀ ਪਿਆ, ਤੇ ਇੱਕ ਤਰੀਕ ਨੂੰ ਬਹੁਤ ਰੌਣਕ ਹੁੰਦੀ ਹੈਗੀ ਅੱਗੇ। ਬਿਮਾਰੀ ਦੇ ਕਾਰਨ ਹੀ ਆ, ਜਿਵੇਂ ਮੂੰਹ ਖੁਰ ਤੇ ਗਲ ਘੋਟੂ ਦੀ ਬਿਮਾਰੀ ਚੱਲੀ ਜਾਂਦੀ ਹੈ ਪੰਜਾਬ ਦੇ ਵਿੱਚ, ਉਹਦੇ ਕਾਰਨ ਇਹ ਸ ਪੰਜਾਬ ਸਰਕਾਰ ਵੱਲੋਂ ਮੰਡੀਆਂ ਬੰਦ ਕਰੀਆਂ ਗਈਆਂ ਸੀ। ਇੱਕ ਤਰੀਕ 'ਤੇ ਕਿਹਾ ਸੀ, ਅੱਗੇ ਦੇਖੋ ਵੀ ਅੱਗੇ ਲੱਗਦੀਆਂ ਜਾਂ ਵੀ ਹਜੇ ਬੰਦ ਹੀ ਰਹਿੰਦੀਆਂ ਗਈਆਂ। ਤੇ ਉਹ ਜੋ ਵੀ ਅਪਡੇਟ ਹੋਈ ਲੱਗ ਜੂ ਪਤਾ, ਸਾਂਝੀ ਕਰਾਂਗੇ। ਤੇ ਕਈ ਭਰਾਵਾਂ ਨੂੰ ਆਸ ਸੀਗੀ ਵੀ ਮੰਡੀ ਲੱਗੂਗੀ। ਇੱਧਰ ਦੇਖ ਸਕਦੇ ਹੋ ਤੁਸੀਂ, ਜਿਵੇਂ ਚਾਹ ਪਾਣੀ ਹੋਟਲ ਵਾਲੇ ਹੁੰਦੇ ਆ ਹਨਾ, ਤੇ ਜਾਂ ਹੋਰ ਸਮਾਨ ਪਸ਼ੂਆਂ ਦਾ, ਜਿਵੇਂ ਇੱਧਰ ਖੁਰਨੀਆਂ ਪਈਆਂ, ਇਹ ਸਾਰੇ ਭਰਾ ਆਏ ਸੀਗੇ, ਤੇ ਇੱਧਰ ਤੰਬੂਆਂ ਵਾਲੇ ਵੀ ਸੀਗੇ। ਤੇ ਹੁਣ ਇਹ ਵਾਪਸ ਜਾਂਦੇ ਹੈਗੇ, ਲੱਦੀ ਜਾਂਦੇ ਹੈਗੇ। ਤੇ ਸਾਰਾ ਇੱਧਰੋਂ ਵੀ ਵਿਹਲਾ ਹੀ ਪਿਆ, ਤੁਸੀਂ ਦੇਖ ਸਕਦੇ ਹੋ। ਬਿਮਾਰੀ ਵੈਸੇ ਬਹੁਤ ਘੱਟ ਗਈ ਹੁਣ, ਹੈਗੀ ਜ਼ਰੂਰ ਆ, ਇਹ ਨਹੀਂ ਹੈਗਾ ਵੀ ਜਮੀ ਬੰਦ ਹੋ ਗਈ, ਤੇ ਹੈਗੀ ਜ਼ਰੂਰ ਆ, ਪਰ ਬਹੁਤ ਘੱਟ ਗਈ ਬਿਮਾਰੀ ਹੁਣ। ਪਹਿਲਾਂ ਬਾਹਲੀ ਜ਼ਿਆਦਾ ਸੀਗੀ, ਤਾਂ ਕਰਕੇ ਹੀ ਮੰਡੀਆਂ ਸਰਕਾਰ ਨੂੰ ਬੰਦ ਕੀਤੀਆਂ ਗਈਆਂ ਸੀਗੀਆਂ। ਤੇ ਵੈਸੇ ਚੰਗੀ ਗੱਲ ਆ, ਬੰਦ ਕਰਨਾ ਵੀ ਚਾਹੀਦਾ, ਕਿਉਂਕਿ ਬਿਮਾਰੀ ਵਧੀ ਜਾਂਦੀ ਹੈਗੀ, ਤੇ ਮੰਡੀਆਂ 'ਚ ਵੀ ਫਿਰ ਤਰ੍ਹਾਂ ਤਰ੍ਹਾਂ ਦੇ ਪਸ਼ੂ ਆਉਂਦੇ ਹੈਗੇ, ਤੇ ਇਹ ਬਿਮਾਰੀ ਵਾਇਰਸ ਨਾਲ ਫੈਲਣ ਵਾਲੀ ਬਿਮਾਰੀ ਹੈਗੀ, ਤੇ ਤਰ੍ਹਾਂ ਤਰ੍ਹਾਂ ਦੇ ਪਸ਼ੂ ਆਉਂਦੇ ਹੈਗੇ ਮੰਡੀਆਂ ਦੇ ਵਿੱਚ। ਤੇ ਫਿਰ ਉਹ ਜਦੋਂ ਆਪਾਂ ਜਾਂਦੇ ਹਾਂ ਤੇ ਬਿਮਾਰੀ ਆਪਦੇ ਘਰੇ ਲੈ ਕੇ ਜਾਂਦੇ ਹਾਂ ਇੱਕ ਤਰ੍ਹਾਂ ਦੀ, ਤਾਂ ਕਰਕੇ ਇਹ ਸਰਕਾਰ ਨੇ ਮੰਡੀਆਂ ਬੰਦ ਕੀਤੀਆਂ ਸੀਗੀਆਂ ਤਾਂ ਕਿ ਬਿਮਾਰੀ ਹੋਰ ਨਾ ਫੈਲੇ ਤੇ ਪਸ਼ੂਆਂ ਦਾ ਨੁਕਸਾਨ ਨਾ ਹੋਵੇ। ਕਿਉਂਕਿ ਆਪਾਂ ਮੰਡੀਆਂ ਤੋਂ ਜਦੋਂ ਜਾਂਦੇ ਹਾਂ ਤਾਂ ਘਰੇ ਵੀ ਇਹ ਬਿਮਾਰੀ ਆਪਾਂ ਲੈ ਜਾਂਦੇ ਹਾਂ, ਕਿਉਂਕਿ ਇੰਨਾ ਆਪਾਂ ਧਿਆਨ ਨਹੀਂ ਰੱਖਦੇ ਵੀ ਪੈਰ ਆਪਾਂ ਕਿਤੋਂ ਵੀ ਆਉਂਦੇ ਹਾਂ ਅਤੇ ਧੋ ਕੇ ਵੜੀਏ ਅਤੇ ਕਲੀ ਵਿਛਾਈਏ, ਕਲੀ ਦੇ ਵਿੱਚ ਪੈਰ ਡਿੱਪ ਕਰਕੇ ਅਤੇ ਫੇਰ ਆਪਾਂ ਘਰੇ ਜਾਈਏ, ਇਸ ਤਰ੍ਹਾਂ ਬਚਾਅ ਹੋ ਸਕਦਾ ਗਾ। ਬਾਕੀ ਵੈਕਸੀਨ ਦੇ ਨਾਲ ਵੀ ਹੁੰਦਾ ਗਾ, ਵੈਕਸੀਨ ਲਾਉਣੀ ਜ਼ਰੂਰੀ ਆ। ਅਤੇ ਵੈਕਸੀਨ ਬਹੁਤ ਇਹੋ ਜਿਹੇ ਭਰਾ ਹੈਗੇ ਜਿਨ੍ਹਾਂ ਨੇ ਵੈਕਸੀਨ ਲਾ ਲਵਾਈ ਵੀ ਹੈ ਨਹੀਂ ਗੀ, ਉੱਥੇ ਵੀ ਇਹ ਦਿੱਕਤ ਆ ਰਹੀ ਹੈਗੀ। ਅਤੇ ਵੈਸੇ ਬਿਮਾਰੀ ਹੁਣ ਬਹੁਤ ਘੱਟ ਗਈ ਆ, ਥੋੜ੍ਹੀ ਰਹਿ ਗਈ ਹੈਗੀ, ਪਰ ਹੈ ਜ਼ਰੂਰ ਆ।
ਤੇ ਆਪਾਂ ਇੱਥੇ ਆਏ ਸੀਗੇ ਕੰਮ ਮੰਡੀ ਦਾ, ਵੈਸੇ ਆਪਾਂ ਨੂੰ ਪਤਾ ਸੀਗਾ ਵੀ ਨਹੀਂ ਲੱਗਦੀ, ਤੇ ਆਪਾਂ ਇੱਥੇ ਕੰਮ ਆਏ ਸੀਗੇ ਤੇ ਚਲੋ ਸੋਚਿਆ ਵੀ ਮੰਡੀ 'ਚ ਗੇੜਾ ਕੱਢ ਚੱਲੀਏ ਤੇ ਤੁਹਾਨੂੰ ਅਪਡੇਟ ਦੇ ਦਈਏ ਹਨਾ ਵੀ ਮੰਡੀ ਨਹੀਂ ਲੱਗੀ। ਬਥੇਰੇ ਭਰਾਵਾਂ ਨੂੰ ਵਿੱਚ ਆਏ ਸੀ ਵੀ ਪਤਾ ਨਹੀਂ ਕਿਵੇਂ ਕੀ ਗੱਲਬਾਤ ਹੋਊ ਹਨਾ, ਵੀ ਮੰਡੀ ਲੱਗੂਗੀ ਜਾਂ ਨਹੀਂ, ਤੇ ਵੀ ਆਹ ਸਾਰਾ ਕੁਝ ਖਾਲੀ ਪਿਆ। ਤੁਹਾਨੂੰ ਆਪਾਂ ਇਹੀ ਅਪਡੇਟ ਦੇਣੀ ਸੀਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਤੋਂ ਅੱਗੇ ਤੁਹਾਨੂੰ ਦੇਵਾਂਗੇ ਅਪਡੇਟ ਵੀ ਹੋਰ ਕਿਹੜੀ ਮੰਡੀ ਲੱਗਦੀ ਆ। ਗਿਆਰਾਂ ਤਰੀਕ ਨੂੰ ਦੇਖਾਂਗੇ ਧਨੌਲਾ, ਤੇ ਖੰਨਾ ਵੀ ਅੱਠ ਨੂੰ ਲੱਗਦੀ ਹੁੰਦੀ ਆ, ਦੇਖੋ ਲੱਗਦੀ ਆ ਕਿ ਨਹੀਂ, ਲੱਗ ਜੂ ਪਤਾ। ਤੇ ਮਾਨਸਾ ਹਰ ਸ਼ੁੱਕਰਵਾਰ, ਡੱਬਵਾਲੀ ਐਤਵਾਰ ਨੂੰ। ਵੈਸੇ ਇਸ ਤੋਂ ਬਾਅਦ ਮੈਂ ਦਾ ਵੀ ਮੰਡੀਆਂ ਲੱਗਣੀਆਂ ਸਟਾਰਟ ਹੋ ਜਾਣਗੀਆਂ, ਤੇ ਬਾਕੀ ਜੋ ਵੀ ਅਪਡੇਟ ਹੋਈ ਲੱਗ ਜੂ ਪਤਾ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੈਸੇ ਚੰਗੀ ਗੱਲ ਆ ਵੀ ਮੰਡੀਆਂ ਉਹਨਾਂ ਟਾਈਮ ਹਟਣੀਆਂ ਚਾਹੀਦੀਆਂ, ਵੀ ਸਰਕਾਰ ਨੇ ਧਿਆਨ ਦਿੱਤਾ, ਬਹੁਤ ਵਧੀਆ ਗੱਲ ਹੈਗੀ। ਤੇ ਆਪਾਂ ਨੂੰ ਵੀ ਦੋ ਢਾਈ ਮਹੀਨੇ ਹੋ ਗਏ ਜਦੋਂ ਦੀ ਬਿਮਾਰੀ ਚੱਲੀ ਆ, ਤਿੰਨ ਨੂੰ ਹੀ ਹੋਣ ਵਾਲੇ ਹੈਗੇ, ਤੇ ਆਪਾਂ ਕਿਸੇ ਮੰਡੀ 'ਤੇ ਨਹੀਂ ਗਏ। ਸਾਰੀਆਂ ਮੰਡੀਆਂ 'ਤੇ ਆਪਾਂ ਜਾਣਾ ਬੰਦ ਕਰਤਾ ਸੀਗਾ ਇਸੇ ਕਾਰਨ ਹੀ, ਕਿਉਂਕਿ ਬਿਮਾਰੀ ਬਹੁਤ ਜ਼ਿਆਦਾ ਫੈਲੀ ਹੋਈ ਸੀਗੀ। ਤੇ ਘਰੇ ਹੁਣ ਆਪਣੇ ਵੀ ਪਸ਼ੂ ਰੱਖੇ ਹੋਏ ਆ ਨਾ, ਤਾਂ ਕਰਕੇ ਵੀ ਆਪਦੇ ਘਰੇ ਬਿਮਾਰੀ ਲੈ ਕੇ ਆਵਾਂਗੇ, ਮੰਡੀਆਂ ਚੱਲੀ ਜਾਣੀਆਂ ਹਨਾ। ਜਦੋਂ ਬਿਮਾਰੀ ਠੀਕ ਹੋ ਗਈ ਤੇ ਉਦੋਂ ਫੇਰ ਮੰਡੀਆਂ 'ਤੇ ਆਉਣ ਲੱਗ ਜਾਂਗੇ, ਅਪਡੇਟ ਦਿੰਦੇ ਰਹਾਂਗੇ ਹਨਾ। ਇਹ ਤਾਂ ਚੱਲੀ ਜਾਣਾ। ਜੇ ਪਸ਼ੂ ਜੇ ਘਰੇ ਬਿਮਾਰੀ ਜਾ ਵੜੀ ਇੱਕ ਪਸ਼ੂ ਤੋਂ, ਪਤਾ ਨਹੀਂ ਕਿੰਨੇ ਕੁ ਪਸ਼ੂਆਂ ਨੂੰ ਗਾਂਹ ਲੱਗ ਜੇ, ਤੇ ਬਹੁਤ ਵੱਡਾ ਨੁਕਸਾਨ ਆ। ਤੇ ਇਸੇ ਸਿਰ 'ਤੇ ਹੀ ਆਪਣਾ ਸਾਰਾ ਕੁਝ ਪਸ਼ੂਆਂ ਸਿਰ 'ਤੇ, ਇੱਕ ਪਸ਼ੂ ਨੂੰ ਵੀ ਨੁਕਸਾਨ ਹੁੰਦਾ ਤਾਂ ਉਹਦੀ ਭਰਪਾਈ ਕਰਨੀ ਬਹੁਤ ਔਖੀ ਹੈਗੀ। ਤਾਂ ਕਰਕੇ ਆਪਾਂ ਮੰਡੀਆਂ 'ਤੇ ਜਾਣਾ ਛੱਡਤਾ ਸੀਗਾ। ਤੇ ਅੱਜ ਚਲੋ ਇੱਥੇ ਕੰਮ ਆਏ ਸੀ, ਚਲੋ ਸੋਚਿਆ ਅਪਡੇਟ ਦੇ ਦੇਈਏ। ਤੇ ਅੱਜ ਵੀ ਹੁਣ ਜਦੋਂ ਘਰੇ ਜਾਵਾਂਗੇ, ਕਲੀ ਵਿਛਾਈ ਹੋਊਗੀ ਬਾਰਾਂ ਦੇ ਵਿੱਚ, ਮੋਟਰਸਾਈਕਲ ਦਾ ਟਾਇਰ ਉਹਦੇ ਵਿੱਚ ਸਾਰੇ ਡਿੱਪ ਕਰਕੇ ਤੇ ਪੈਰ ਫਿਰ ਧੋ ਕੇ ਫੇਰ ਅੰਦਰ ਜਾਣਾ ਗਾ। ਤੇ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਤੇ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਵੈਸੇ ਮੰਡੀਆਂ ਹੁਣ ਛੇਤੀ ਲੱਗਣ ਸਟਾਰਟ ਹੋ ਜਾਣਗੀਆਂ, ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਾਲੀ ਪਈ ਹੈ ਜੀ। ਇੱਕ ਤਰੀਕ ਨੂੰ, ਹਰੇਕ ਮਹੀਨੇ ਦੇ ਇੱਕ ਤਰੀਕ ਨੂੰ ਇਹ ਮੰਡੀ ਲੱਗਦੀ ਹੈ ਤੇ ਪੂਰੀ ਰੌਣਕ ਹੁੰਦੀ ਹੈ ਇਸ ਮੰਡੀ ਦੇ ਉੱਤੇ, ਪੂਰੀ ਟੌਪ ਦੀ, ਸਿਰੇ ਦੀ ਤੇ ਇੱਕ ਨੰਬਰ ਮੰਡੀ ਹੈਗੀ ਇਹ। ਟੌਪ ਤੋਂ ਟੌਪ ਦੇ ਪਸ਼ੂ ਆਉਂਦੇ ਆ, ਮੱਝਾਂ ਲਈ ਮਸ਼ਹੂਰ ਮੰਡੀ ਹੈਗੀ ਇਹ। ਤੇ ਸਿਰੇ ਦੇ ਜਾਨਵਰ ਆਉਂਦੇ ਆ ਇਸ ਮੰਡੀ ਦੇ ਉੱਤੇ। ਇਸ ਵਾਰ ਮੰਡੀ ਨਹੀਂ ਲੱਗੀ। ਇੱਧਰ ਤੁਸੀਂ ਦੇਖ ਸਕਦੇ ਹੋ ਫੇਰ ਦੁਬਾਰੇ ਮਾਹੌਲ ਮੰਡੀ ਦਾ। ਇੱਥੇ ਟੈਂਟਾਂ ਵਾਲੇ ਭਰਾ ਬਹੁਤ ਪਹੁੰਚੇ ਸੀਗੇ, ਉਮੀਦ ਹੋਣੀ ਆ ਵੀ ਮੰਡੀ ਲੱਗੂਗੀ, ਤੇ ਆਪਦਾ ਸਮਾਨ ਲਿਜਾ ਰਹੇ ਹੈਗੇ ਸਾਰੇ। ਕੁਛ ਆਹ ਪਿਆ, ਤੁਸੀਂ ਦੇਖ ਸਕਦੇ ਹੋ। ਧੰਨਵਾਦ ਹੈ ਜੀ ਸਾਰਿਆਂ ਦਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।